Jvs Times ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਵੀਰ ਆਜ਼ਾਦ ਸਵਾਗਤ ਕਰਦਾ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ Jvs Times channel ਦੇ ਜ਼ਰੀਏ ਅਸੀਂ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਜਿਹੜੀ ਸ਼ਖਸੀਅਤ ਆ ਉਹ ਇੱਕ ਨਾਮੀ ਕਲਾਕਾਰ ਆ, ਮੇਰੀ ਮੁਰਾਦ AMAN G। ਅੱਜ ਇਹਨਾਂ ਦੇ ਗੀਤਾਂ ਬਾਰੇ ਗੱਲਬਾਤ ਕਰਾਂਗੇ ਕਿਉਂਕਿ ਬਹੁਤ ਸਟਰਗਲ ਕਰ ਰਹੇ ਨੇ ਹਜੇ ਜ਼ਿੰਦਗੀ ਦੇ ਵਿੱਚ ਤੇ ਅਸਲ ਜਿਹੜਾ ਟੈਲੈਂਟ ਆ ਉਹ ਤੁਸੀਂ YouTube ਦੇ ਉੱਪਰ ਜਾ ਕੇ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਦੇ ਨਾਲ ਇਹ ਕੰਮ ਕਰ ਰਹੇ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। AMAN G, ਸਭ ਤੋਂ ਪਹਿਲਾਂ Jvs Times ਤੇ ਸਵਾਗਤ ਹੈ।
ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ Jvs Times ਦੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਨ੍ਹਾਂ ਨੇ ਅੱਜ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਣੇ ਨਾਲ ਤੁਹਾਨੂੰ ਰੂਬਰੂ ਕਰਵਾਇਆ।
ਜੀ, thank you. AMAN G, ਜਿਸ ਤਰ੍ਹਾਂ ਤੁਸੀਂ ਮਲਟੀ ਟੈਲੈਂਟਡ ਹੋ, ਕਿਉਂਕਿ ਅਸੀਂ ਬਿਹਾਈਂਡ ਦਾ ਸੀਨ ਵੀ ਤੁਹਾਡੇ ਨਾਲ ਵਿਚਰ ਚੁੱਕੇ ਹਾਂ, ਗਾਇਕੀ ਦੇ ਖੇਤਰ 'ਚ ਕਿਵੇਂ ਆਉਣਾ ਹੋਇਆ?
ਗਾਇਕੀ ਦੇ ਖੇਤਰ ਵਿੱਚ ਜਿਸ ਵੀ ਆਦਮੀ ਨੂੰ ਝਿਜਕ ਲੱਗਦੀ ਹੈ ਨਾ, ਕਿਉਂਕਿ ਉਹ ਬਚਪਨ ਤੋਂ ਲੱਗਦੀ ਆ ਬਾਲ ਸਭਾ ਤੋਂ, ਜਦੋਂ ਤੋਂ ਜਿਵੇਂ ਸ਼ਨੀਵਾਰ ਨੂੰ ਬਾਲ ਸਭਾ ਲੱਗਦੀ ਆ, ਉਸੇ ਤੋਂ ਹੀ ਬਚਪਨ ਤੋਂ ਹੀ ਮੈਨੂੰ ਬਾਲ ਸਭਾ, ਜਦੋਂ ਮੈਂ ਬਾਲ ਸਭਾ ਦੇ ਵਿੱਚ ਗਾਣੇ ਗਾਉਂਦਾ ਰਿਹਾ ਨਾ, ਉਦੋਂ ਤੋਂ ਹੀ ਬਸ ਇਹਦੀ ਗਾਇਕੀ ਦੀ ਝਿਜਕ ਲੱਗੀ ਹੈ ਮੈਨੂੰ।
ਜੀ, ਹੂੰ ਜੀ, ਹੂੰ ਹੂੰ
ਫਿਰ ਮੈਂ ਉੱਥੋਂ ਮਿਹਨਤ ਕਰਦਾ ਕਰਦਾ ਜਿਵੇਂ ਕੁਲਦੀਪ ਮਾਣਕ ਸੀ, ਉਹਨਾਂ ਦੇ ਗਾਣੇ ਗਾਉਂਦਾ ਰਿਹਾ, ਕਿਉਂਕਿ ਕੌਲਾਂ ਦੇ ਗਾਣੇ ਗਾਉਂਦਾ ਰਿਹਾ, ਠੀਕ ਹੈ ਨਾ।
ਜੀ, ਹੂੰ
ਅਤੇ ਉਸ ਤੋਂ ਫਿਰ ਹੌਲੀ ਹੌਲੀ ਫਿਰ ਮੇਰਾ ਲਿਖਣ ਵੱਲ ਹੋਇਆ, ਫਿਰ ਉਸ ਤੋਂ ਬਾਅਦ ਫਿਰ ਮੈਂ ਇੱਧਰ ਗਾਇਕੀ ਵੱਲ ਹੀ ਵੱਧ ਹੋ ਗਿਆ।
ਹੂੰ ਜੀ।
ਹਾਂਜੀ
ਔਰ ਜੇਕਰ ਤੁਹਾਡੇ ਪਹਿਲੇ Song ਦੀ ਗੱਲ ਕਰੀਏ ਤਾਂ ਬੜਾ ਚਰਚਿਤ Song ਸੀ ਤੁਹਾਡਾ ਫਿਊਚਰ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਲੱਗਿਆ ਕਿ ਗਾਇਕੀ ਦੇ ਵਿੱਚ ਇਸ ਤਰੀਕੇ ਦੇ ਨਾਲ ਇੱਟ ਚੱਕੀ ਤੋਂ ਕਹਿੰਦੇ ਸਿੰਗਰ ਨਿਕਲਦੇ ਆ, ਤੇ ਲੱਗਦਾ ਕਿ ਫਿਊਚਰ ਇਸ ਲਾਈਨ ਦੇ ਵਿੱਚ?
ਹਾਂਜੀ ਹਾਂਜੀ। ਦੇਖੋ ਜੀ, 2019 ਦੇ ਵਿੱਚ ਮੇਰਾ ਫਿਊਚਰ ਪਲਾਨ ਗਾਣਾ ਥੋਮਸ ਜੌਨ ਪ੍ਰੋਟੈਕਸ਼ਨ ਕੰਪਨੀ ਦੇ ਵੱਲੋਂ ਰਿਲੀਜ਼ ਹੋਇਆ, ਜਿਸ ਨੂੰ ਕਿ ਇੱਦਾਂ ਮੰਨ ਲਓ 5-7 ਮਿੰਟਾਂ ਦੇ ਵਿੱਚ 3500 ਲਾਈਕ ਆਇਆ ਸੀ।
ਜੀ ਜੀ, ਹੂੰ
ਉਸ ਤੋਂ ਫਿਰ ਮੈਨੂੰ ਇੰਨਾ ਹੋਇਆ, ਕੰਪਨੀ ਮੈਨੂੰ ਕਹਿੰਦੀ ਵੀ ਇਹ ਤੂੰ ਛੱਡਣਾ ਨਹੀਂ, ਕਹਿੰਦੇ ਵੀ ਹਜੇ ਤਾਂ ਮੰਨ ਕੇ ਚੱਲ ਪੌੜੀ ਵਾਲੇ ਜਿਹੜੀ ਪੌੜੀ ਹੈ, ਪੌੜੀ ਦੇ ਡੰਡੇ ਦੇ ਤੂੰ ਕੋਲੇ ਜਾਣਾ, ਕੋਲੇ ਵੀ ਨਹੀਂ ਗਿਆ ਵੀ ਜਾਣੇ ਛੱਡੀ ਨਾ ਕੁਛ ਬਣੇਗਾ ਬਸ।
ਹੂੰ ਜੀ, ਹੂੰ ਜੀ,
ਫਿਰ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ। ਤੁਹਾਨੂੰ ਪਤਾ ਵੀ ਜਦੋਂ ਹੌਸਲਾ ਮਿਲ ਜੇ ਫਿਰ ਥੋੜ੍ਹੀ ਜਿਹੀ ਹੋਰ ਮਨ ਨੂੰ ਖੁਸ਼ੀ ਮਿਲ ਜਾਂਦੀ ਹੈ।
ਹੂੰ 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 ਬਿਲਕੁਲ। ਆ 3 ਕੁ ਹਫ਼ਤੇ ਪਹਿਲਾਂ ਤੁਹਾਡਾ ਵੋਟਰ ਸੂਚੀ ਜਿਹੜਾ ਗੀਤ ਆਇਆ, ਉਹ ਕਿਸ ਦਾ ਜਿਹੜਾ ਮਾਈਂਡ ਦੇ ਵਿੱਚ ਆਇਆ ਕਿ ਕਿਉਂਕਿ ਵੋਟਾਂ ਵੀ ਲੰਘ ਚੁੱਕੀਆਂ ਨੇ, ਕਿਸ ਤਰ੍ਹਾਂ ਮਾਈਂਡ ਦੇ ਵਿੱਚ ਆਇਆ?
ਹਾਂਜੀ ਹਾਂਜੀ। ਦੇਖੋ ਜੀ, ਵੋਟਰ ਸੂਚੀ Song ਮੇਰਾ ਆਇਆ, ਇਹ ਰਿਲੀਜ਼ ਕੀਤਾ ਗਿਆ 9 ਜੂਨ ਨੂੰ ਬਿਗ ਬੀਟ ਕੰਪਨੀ ਦੇ ਵੱਲੋਂ।
ਜੀ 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 ਜੀ,
ਹਰਪਾਲ ਵੀਰਾ ਸਾਡਾ, ਜਿਹਨੇ ਬਹੁਤ ਹੀ ਮੇਰੀ ਮਦਦ ਕਰਦਾ ਵੀਰਾ, ਅਤੇ ਉਹਨਾਂ ਨੇ 9 ਜੂਨ ਨੂੰ ਇਹ ਰਿਲੀਜ਼ ਕੀਤਾ ਗਾਣਾ।
ਹੂੰ
ਇਹ ਵੋਟਾਂ ਦੇ ਦੌਰ ਦੇ ਵਿੱਚ ਇਹ ਗਾਣਾ ਬੋਹੜ ਪਥਰਾਲਾ ਜੀ ਦਾ ਲਿਖਿਆ ਵਾ, ਡੱਬਵਾਲੀ ਦੇ ਕੋਲੇ ਪਿੰਡ ਆ ਪਥਰਾਲਾ, ਉਹਨੇ ਲਿਖਿਆ, ਬਹੁਤ ਹੀ ਜਾਣੇ ਸੋਧ ਕੇ ਲਿਖਿਆ ਗੀਤ।
ਹੂੰ ਜੀ ਜੀ,
ਅਤੇ ਇਸ ਗੀਤ ਨੇ ਤਾਂ ਮੰਨ ਲਓ ਵੀ ਰਿਕਾਰਡ ਤੋੜਤੇ, ਬਹੁਤ ਜ਼ਿਆਦਾ ਵਿਊ, ਲੱਖ ਪਲੱਸ ਵਿਊ।
ਹੂੰ ਮੈਂ ਚਾਹੁੰਦਾ ਕਿ ਚੰਦ ਲਾਈਨਾਂ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰੋ।
ਤੇਰੀਆਂ ਰਾਹਾਂ ਦੇ ਵਿੱਚ ਮੁੰਡਿਆਂ ਨੇ ਲਾ ਲੈ ਗੇੜੇ, ਤੇਰਿਆਂ ਰਾਹਾਂ ਦੇ ਵਿੱਚ ਮੁੰਡਿਆਂ ਨੇ ਲਾ ਲੈ ਡੇਰੇ, ਇੱਕ ਨਾ ਇੱਕ ਦਿਨ ਤਾਂ ਵੇਖੀ, ਇੱਕ ਨਾ ਇੱਕ ਦਿਨ ਤਾਂ ਵੇਖੀ, ਹੋ ਜੂ ਠਾ ਠਾ ਮਿੱਠੀਏ, ਵੋਟਰ ਸੂਚੀ ਚੋਂ ਕਿਸੇ ਦਾ ਨੀ ਕੱਟਿਆ ਜਾਊ ਨਾਂ ਮਿੱਠੀਏ, ਵੋਟਰ ਸੂਚੀ ਚੋਂ ਕਿਸੇ ਦਾ।
ਹੂੰ। ਯਾ, ਬਿਲਕੁਲ, ਕਿਉਂਕਿ ਦੇਖੋ ਜਦੋਂ ਸ਼ੁਰੂਆਤ ਕਰਦੇ ਹਾਂ ਤਾਂ ਥੋੜਾ ਟਫ ਲੱਗਦਾ, ਪਰ ਜਿਸ ਤਰੀਕੇ ਦੇ ਨਾਲ ਅਸੀਂ ਔਨ the spot ਕੋਈ ਵੀ ਜਿਹੜੇ ਚਲੰਤ ਮਸਲੇ ਆ ਉਹਨਾਂ ਨੂੰ ਲੈ ਕੇ ਕੁਝ ਲਿਖੀਏ ਜਾਂ ਗਾਈਏ ਤਾਂ ਜਿਹੜੇ ਦਰਸ਼ਕ ਆ ਜ਼ਰੂਰ ਪਿਆਰ ਦਿੰਦੇ ਆ।
ਹਾਂਜੀ ਹਾਂਜੀ।
ਸੋ ਇਸ ਤੋਂ ਬਾਅਦ ਜੇਕਰ ਤੁਹਾਡੇ ਸ਼ੌਂਕ ਦੀ ਗੱਲ ਕਰੀਏ, ਗਾਇਕੀ ਤੋਂ ਇਲਾਵਾ ਕਿਹੜੇ ਕਿਹੜੇ ਸ਼ੌਂਕ ਰੱਖਦੇ ਹੋ?
ਬਸ ਜੀ, ਮੈਂ ਦੇਖੋ ਗਾਇਕੀ ਦੇ ਨਾਲ ਨਾਲ ਜਿੰਮ ਦਾ ਸ਼ੌਕੀਨ ਹੈ।
ਜੀ।
ਹਾਂਜੀ, ਸਵੇਰੇ ਸਾਝਰੇ ਉੱਠੀਦਾ, ਕਹਿੰਦੇ ਹੁੰਦੇ ਵੀ ਸਿਆਣੇ ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ, ਹਨਾ।
ਹੂੰ ਹੂੰ
ਇੱਕ ਤਾਂ ਸਵੇਰੇ ਸਾਝਰੇ ਉੱਠੀਦਾ, ਨਾਲੇ ਸੈਰ ਹੋ ਜਾਂਦੀ ਹੈ, ਕਸਰਤ ਕਰੀਏ, ਜਿੰਮ ਜਾਈਦਾ, ਹਨਾ।
ਹੂੰ। ਜੀ।
ਤੇ ਉਸ ਤੋਂ ਬਾਅਦ ਬਸ ਘਰ ਦੇ ਕੰਮ ਕਾਰ ਤੇ ਫਿਰ ਸੁਬਾਹ ਤੇ ਸ਼ਾਮ ਨੂੰ ਗਾਇਕੀ ਦਾ ਟਾਈਮ।
ਹੂੰ। ਮੈਨੂੰ ਪਤਾ ਲੱਗਿਆ ਕਿ ਤੁਸੀਂ ਜਿਹੜਾ ਡਰਮ ਵੀ ਪਲੇ ਕਰਦੇ ਹੋ, ਹੋਰ ਕਿਹੜੇ ਕਿਹੜੇ ਜਿਹੜੇ ਇਕਵਿਪਮੈਂਟ ਨੇ ਜਿਹੜੇ ਮਿਊਜ਼ਿਕ ਨਾਲ ਰਿਲੇਟਡ ਨੇ, ਕਿਹੜੀ ਕਿਹੜੀ ਚੀਜ਼ ਪਲੇ ਕਰਦੇ ਹੋ?
ਆਪਾਂ ਜੀ ਰਿਦਮ, ਢੋਲਕੀ ਹੋ ਗਈ, ਹਾਰਮੋਨੀਅਮ ਹੋ ਗਿਆ, ਕਿਉਂਕਿ ਹਾਰਮੋਨੀਅਮ ਹੈ ਜਿਹੜਾ ਉਹ ਗਾਇਕੀ ਦਾ ਇੱਕ ਮੁੱਖ ਅੰਗ ਹੈ।
ਹੂੰ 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 ਹੂੰ। ਅਕਸਰ ਦੇਖਦੇ ਹਾਂ ਕਿ ਜਿਹੜੇ ਅਸਲ ਗਾਇਕ ਹੁੰਦੇ ਆ ਉਹ ਕਹਿ ਲਈਏ ਕਿ ਟੈਲੈਂਟ ਆ ਜਿਹੜਾ ਛੁਪ ਜਾਂਦਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪਬਲਿਕ ਆ ਉਹਨਾਂ ਨੂੰ ਜਿਹੜਾ ਅਸਲ ਹੁਨਰ ਆ ਤੁਹਾਡੇ ਵਾਂਗ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ?
ਹਾਂਜੀ ਹਾਂਜੀ, ਜਿਹੜੀ ਪਬਲਿਕ ਹੈ, ਮੈਂ ਇਹੀ ਕਹਿਣਾ ਵੀ ਅੱਜ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਕਿਸੇ ਵੀ ਆਪਣੇ ਭੈਣ ਭਰਾ ਦੇ ਵਿੱਚ ਕੋਈ ਵੀ ਟੈਲੈਂਟ ਹੈ ਵੀ ਉਹਨੂੰ ਮਜਬੂਰੀ ਕਾਰਨ ਜਾਂ ਪੈਸਿਆਂ ਦੇ ਕਾਰਨ ਨਹੀਂ ਦੇਖਣਾ ਚਾਹੀਦਾ ਵੀ ਆਪਾਂ ਪੈਸੇ ਲਾ ਕੇ ਆਪਾਂ ਕਾਮਯਾਬ ਹੋਵਾਂਗੇ, ਹੈ ਨਾ।
ਹੂੰ। ਜੀ। ਜੀ।
ਬਸ ਆਪਣੀ ਮਿਹਨਤ ਕਰਦੇ ਹੋ ਦਿਨ ਰਾਤ, ਕਿਉਂਕਿ ਹੈ ਤਾਂ ਮੇਰੇ ਕੋਲੇ ਵੀ ਕੁਛ ਨਹੀਂ ਸੀ।
ਹੂੰ।
ਮੈਂ ਇੱਕ ਟਾਇਲ ਬੱਤੇ ਵਾਲੇ ਕਮਰੇ ਦੇ ਵਿੱਚ 9 ਬਾਈ 9 ਦੇ ਕਮਰੇ ਦੇ ਵਿੱਚ ਰਿਹਾ ਹੁਣ ਤੱਕ, ਤੇ ਜਾਣੀ ਬਸ ਪਰਮਾਤਮਾ ਦੀ ਕਿਰਪਾ ਵੀ ਹੁਣ ਸਭ ਕੁਛ ਹੈ ਮੇਰਾ।
ਜੀ। ਹੂੰ
ਦੇਖੋ ਜੇ ਤੁਹਾਨੂੰ ਮੈਂ ਦੱਸਾਂ, ਮੇਰਾ ਪੈਸੇ ਨਾਲ ਹੋਇਆ ਨਹੀਂ ਕੁਛ, ਮੇਰਾ ਸਿਰਫ ਮਦਦ ਨਾਲ ਤੇ ਮੇਰੀ ਮਿਹਨਤ ਨਾਲ ਹੋਇਆ।
ਹੂੰ। ਜੀ।
ਮੈਨੂੰ ਆਪਣੇ ਭਰਾਵਾਂ ਨੇ ਮਦਦ ਬਹੁਤ ਕੀਤੀ ਹੈ।
ਜੀ। ਕੀ ਤੁਸੀਂ ਹੁਣ ਕਿਸੇ ਕੰਪਨੀ ਨਾਲ ਬੌਂਡ ਹੋ ਜਾਂ ਫਿਰ ਫ੍ਰੀਲਾਂਸ ਤੇ ਗਾਉਂਦੇ ਹੋ?
ਨਹੀਂ ਜੀ, ਆਪਾਂ ਕਿਸੇ ਕੰਪਨੀ ਨਾਲ ਬਾਉਂਡ ਨਹੀਂ ਹੈ, ਤੇ ਬਟ ਇਹ ਸਵਾਲ ਆਪਾਂ ਨੂੰ ਮੇਰੇ ਦੋਸਤ ਮਿੱਤਰ ਵੀ ਕਰਦੇ ਆ, ਤੁਹਾਡੇ ਤੁਸੀਂ JVS time ਦੇ ਜਰੀਏ ਤੁਸੀਂ ਵੀ ਮੈਨੂੰ ਕੀਤਾ, ਤੁਹਾਡਾ ਬਹੁਤ ਵਧੀਆ ਸਵਾਲ ਹੈ ਇਹ ਵੀ, ਕਿਉਂਕਿ ਬੌਂਡ ਨਹੀਂ ਹੋਏ, ਬੌਂਡ ਹੋ ਜਾਂਗੇ।
ਜੀ। ਹੂੰ। ਜੀ, thank you. ਜੀ।
ਆਪਣਾ ਹਰਪਾਲ ਵੀਰਾ ਬਿਗ ਬੀਟ ਕੰਪਨੀ ਵਾਲਾ, ਜਿੰਨੇ ਮੇਰੇ ਪ੍ਰੋਜੈਕਟ ਕਰਦਾ ਉਹ ਹੀ ਕਰਦਾ, ਬਹੁਤ ਜ਼ਿਆਦਾ ਆਪਣੇ ਵੀਰੇ ਦੀ ਸਪੋਰਟ ਆਪਾਂ ਨੂੰ।
ਜੀ। ਹੂੰ। ਅਕਸਰ ਜਿਹੜੇ ਡ੍ਰੀਮ ਹੁੰਦਾ ਹੈਗਾ ਇੱਕ ਕਲਾਕਾਰ ਦਾ ਕਿ ਯਾਰ ਕਿਸੇ ਵੱਡੇ ਸਿੰਗਰ ਦੇ ਨਾਲ ਸਾਡਾ ਗੀਤ ਆ ਜਾਏ ਤੇ ਅਸੀਂ ਹਾਈਲਾਈਟ ਹੋ ਜਾਈਏ, ਤੇ ਸਾਨੂੰ ਪਤਾ ਲੱਗਿਆ ਕਿ ਤੁਹਾਡਾ ਜਿਹੜਾ Song ਆ ਦੀਪਕ ਢਿੱਲੋਂ ਦੇ ਨਾਲ ਵੀ ਆਇਆ, ਕਿੰਨੀ ਕੁ ਖੁਸ਼ੀ ਹੋਈ ਉਹ ਚੀਜ਼ ਨੂੰ ਲੈ ਕੇ?
ਹਾਂਜੀ ਹਾਂਜੀ। ਦੇਖੋ ਜੀ, ਜਦੋਂ ਮੈਨੂੰ ਰਾਤ ਨੂੰ ਫੋਨ ਆਇਆ ਵੀ ਕਹਿੰਦੇ ਤੁਹਾਡਾ ਜਿਹੜਾ ਗਾਣਾ ਵੀ ਆਪਾਂ ਨਾ ਦੀਪਕ ਢਿੱਲੋਂ ਨਾਲ ਕਰਨਾ, ਹਨਾ, ਕਿੰਗ ਹਾਊਸ ਮਿਊਜ਼ਿਕ ਕੰਪਨੀ ਵੱਲੋਂ ਉਹ ਹੈ ਸੀਗਾ।
ਹੂੰ। ਜੀ। ਜੀ।
ਦੇਖੋ ਜੀ, ਮੈਂ ਆਖਿਆ ਵੀ ਮੇਰੇ ਨਾਲ ਕੋਈ ਸੁਪਨਾ ਹੋਇਆ ਹਨਾ। ਮੈਂ ਆਖਿਆ ਵੀ ਯਾਰ ਦੀਪਕ ਢਿੱਲੋਂ ਦੇ ਆਪਾਂ ਪੈਰ ਵਰਗੇ ਨਹੀਂ ਆ ਵੀ ਆਪਾਂ ਨੂੰ ਕਿੱਥੇ, ਇਹ ਤਾਂ ਇੱਕ ਕਿਸੇ ਨੇ ਉਹ ਕਰਤਾ ਹੋਊਗਾ ਵੀ ਆਪਾਂ ਨੂੰ ਮਜ਼ਾਕ ਕਰਿਆ ਹੋਊਗਾ ਕਿਸੇ ਨੇ।
ਜੀ, ਮਜ਼ਾਕ।
ਹਾਂ, ਤੇ ਮੈਂ ਕਿਹਾ ਜੀ ਮੈਂ ਸਵੇਰੇ ਗੱਲ ਕਰਿਓ ਮੇਰੇ ਨਾਲ। ਚਲੋ ਮੈਂ ਕਿਹਾ ਸਵੇਰੇ ਮੈਂ ਆਪ ਗੱਲ ਕਰੂੰਗਾ।
ਜੀ।
ਤੇ ਇਹਨਾਂ ਨੇ ਮੈਨੂੰ ਸਵੇਰੇ 10 ਵਜੇ ਫਿਰ ਫੋਨ ਲਾਇਆ ਦੂਸਰੇ ਦਿਨੋਂ, ਕਹਿੰਦੇ ਵੀ ਐਂ ਕਰਕੇ ਗਾਣਾ ਕਰਨਾ ਹੈ, ਦੀਪਕ ਢਿੱਲੋਂ ਡੱਬ ਹੋਇਆ ਪਿਆ, ਤੁਹਾਡੇ ਬੋਲ ਡੱਬ ਕਰਨੇ ਆ, ਆਹ ਗਾਣਾ।
ਜੀ। ਜੀ।
ਫਿਰ ਜੀ ਉਹ ਆਪਣੇ ਕੇਵੀ ਵੀਰੇ ਦੇ ਮਿਊਜ਼ਿਕ ਵਿੱਚ ਹੋਇਆ ਸੀ।
ਜੀ।
ਹਾਂਜੀ।
ਕਿੰਨੀ ਖੁਸ਼ੀ ਹੋਈ ਫਿਰ ਉਸ ਟਾਈਮ?
ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਦੇਖੋ ਇੰਨੀ ਸਟਾਰ ਦੇ ਨਾਲ ਆਪਣਾ ਗਾਣਾ ਆਇਆ ਹਨਾ।
ਜੀ। ਔਰ ਅਗਲਾ ਪ੍ਰੋਜੈਕਟ ਕਿਹੜਾ ਆ ਰਿਹਾ ਤੁਹਾਡਾ?
ਅਗਲਾ ਪ੍ਰੋਜੈਕਟ ਜੀ ਆਪਣਾ ਆਈ ਰੈੱਡ ਆ ਰਿਹਾ, ਜਿਸ ਨੂੰ ਮੇਰਾ ਬਹੁਤ ਹੀ ਪਿਆਰਾ ਵੀਰ ਹੈ ਜੱਸ ਭੰਗੂ।
ਆਈ ਰੈਡ, ਮੈਂ ਤੁਹਾਡੀ ਗੱਲ ਨੂੰ ਰੋਕਣ ਲੱਗਿਆ, ਇੱਕ ਆਈ ਰੈਡ ਕੈਮਰੇ ਵੀ ਹੁੰਦੇ ਆ, ਇਹ ਕਿਹੜੇ ਆਈ ਰੈਡ ਦੀ ਗੱਲ ਕੀਤੀ ਜਾ ਰਹੀ ਹੈ?
ਦੇਖੋ ਜੀ, ਇਸ ਸਵਾਲ ਦੇ ਵਿੱਚ ਵੀ ਦੇਖੋ ਤੁਸੀਂ ਮੈਨੂੰ ਅੱਜ ਕਰਿਆ, ਮੇਰੇ ਦੋਸਤਾਂ ਮਿੱਤਰਾਂ ਨੇ ਮੈਨੂੰ ਪੁੱਛਦੇ ਆ, ਕਿਉਂਕਿ ਮੇਰਾ ਕਮਿੰਗ ਸੂਨ ਦਾ ਪੋਸਟਰ ਹੈ, ਆਈ ਰੈੱਡ ਦੇਖਦੇ ਆ, ਉਹ ਕਹਿੰਦੇ ਵੀ ਆਈ ਰੈੱਡ ਦਾ ਵੀ ਕੀ ਮਤਲਬ ਹੈ, ਵੀ ਆਈ ਰੈੱਡ ਮੰਨ ਕੇ ਚੱਲ ਵੀ ਉਹਨਾਂ ਨੇ ਇਹ ਨਹੀਂ ਦੇਖਿਆ E Y E I ਵੀ ਆਈ, ਦੁਨੀਆ ਪੜ੍ਹੀ ਬਥੇਰੀ ਹੈ ਹਨਾ, ਉਹਨਾਂ ਨੇ ਇਹ ਦੇਖਿਆ ਆਈ ਦਾ ਮਤਲਬ ਅੱਖ ਹੁੰਦਾ, ਜਿਵੇਂ ਤੁਸੀਂ ਕਰਤਾ ਆਈ ਰੈੱਡ ਕੈਮਰੇ ਆ ਹਨਾ, ਵੱਡੇ ਵੱਡੀ ਫਿਲਮਾਂ ਸ਼ੂਟ ਕਰਦੇ ਆ ਕੈਮਰੇ ਨਾਲ, ਤੇ ਉਹ ਵੀ ਇਹਨਾਂ ਨੇ ਦੱਸਿਆ ਉਹਦਾ ਮਤਲਬ ਇਹ ਹੈ ਵੀ ਲਾਲ ਅੱਖ।
ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਜੀ, ਪੰਜਾਬੀ ਵਾਲੀ ਲਾਲ ਅੱਖ।
ਹਾਂਜੀ, ਹਾਂਜੀ, ਪੰਜਾਬੀ ਵਾਲੀ ਲਾਲ ਅੱਖ।
ਜੀ।
ਦੇਖੋ ਜੀ, ਤੁਸੀਂ ਆਈ ਰੈੱਡ ਦੀ ਗੱਲ ਕਰੀਏ, ਆਈ ਰੈੱਡ ਬਾਰੇ ਮੈਂ ਤੁਹਾਨੂੰ ਵਿਸਥਾਰ ਨਾਲ ਦੱਸ ਦਿੰਦਾ ਵੀ ਜਿਹੜਾ ਮੇਰਾ ਆਈ ਰੈੱਡ ਗਾਣਾ, ਇਹ ਮੇਰਾ ਬਹੁਤ ਹੀ ਪਿਆਰਾ ਵੀਰ ਹੈ ਜੱਸ ਭੰਗੂ, ਉਹਨਾਂ ਦਾ ਲਿਖਿਆ ਹੋਇਆ, ਤੇ ਇਹ ਵੀ ਆਪਣਾ ਬਿਗ ਬੀਟ ਕੰਪਨੀ ਦੇ ਵੱਲੋਂ ਹਰਪਾਲ ਵੀ ਰਿਲੀਜ਼ ਕਰੂਗਾ ਇਸ ਗਾਣੇ ਨੂੰ ਵੀ।
ਜੀ। ਜੀ। ਜੀ।
ਤੇ ਇਸ ਗਾਣੇ ਦਾ ਜਿਹੜਾ ਵੀਡੀਓ ਆ ਉਹ 8 ਜੁਲਾਈ ਨੂੰ ਹੋਣ ਜਾ ਰਿਹਾ, ਤੇ ਇਹ ਕੁਲਦੀਪ ਨਥਾਣਾ ਜੀ ਕਰਨਗੇ, ਵੀਡੀਓ ਸ਼ੂਟ ਕਰਨਗੇ।
ਜੀ। ਜੀ। ਜੀ।
ਤੇ ਇਹ ਗਾਣਾ ਵੀ ਬਹੁਤ ਜੰਗੀ ਪੱਧਰ ਤੇ, ਮੈਨੂੰ ਉਮੀਦ ਆ ਮੇਰੇ ਦਰਸ਼ਕਾਂ ਤੋਂ ਵੀ ਜਿਵੇਂ ਮੇਰੇ ਦੀਪਕ ਢਿੱਲੋਂ ਵਾਲਾ ਗਾਣੇ ਨੂੰ ਜਾਂ ਹੋਰ ਜਿਹੜੇ ਪਹਿਲਾਂ ਮੇਰੇ ਗਾਣੇ ਫਿਊਚਰ ਪਲਾਨ ਆ, ਦਨਾਲੀ ਹੈ, ਖਾਲੀ ਡਰਮ ਹੈ, ਔਰ ਜਿਵੇਂ ਵੋਟਰ ਸੂਚੀ ਗਾਣੇ ਨੂੰ ਮੈਨੂੰ ਪਿਆਰ ਦਿੱਤਾ ਹੈ, ਮੇਰੇ ਦਰਸ਼ਕ ਹੈ ਜਿਹੜੇ ਮੇਰੇ ਚਾਹਣ ਵਾਲੇ ਆ ਮੈਨੂੰ ਇਸ ਤੋਂ ਵੀ ਵੱਧ ਕੇ ਹੋਰ ਪਿਆਰ ਦੇਣਗੇ।
ਜੀ। ਕਿੰਨੇ Song ਆ ਚੁੱਕੇ ਹੁਣ ਤੱਕ?
ਹੁਣ ਤੱਕ ਆਪਣੇ ਜੀ ਤਕਰੀਬਨ 9 ਤੋਂ 10 ਗਾਣੇ ਆ ਚੁੱਕੇ ਆ, ਤੇ 5 ਗਾਣੇ ਘੱਟੋ ਘੱਟ ਹੋਰ ਮੇਰੇ ਹਜੇ ਪੈਂਡਿੰਗ ਪਏ ਆ, ਹਾਂਜੀ ਹਾਂਜੀ
ਅਪਕਮਿੰਗ ਆ ਰਹੇ। ਉਮੀਦ ਕਰਦੇ ਹਾਂ AMAN G ਕਿ ਤੁਸੀਂ ਇਦਾਂ ਹੀ ਜਿਵੇਂ ਹੁਣ ਤੱਕ 10 ਗਾਣੇ ਕੱਢਦੇ ਹੋ, 8 ਜੁਲਾਈ ਨੂੰ ਤੁਹਾਡੇ ਨਵੇਂ ਗੀਤ ਦੀ ਜਿਹੜੀ ਸ਼ੂਟਿੰਗ ਹੋਣ ਜਾ ਰਹੀ ਹੈ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਆਪਦੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੋ।
ਹਾਂਜੀ, ਮੇਰੇ ਵੱਲੋਂ ਇੱਕ ਵਾਰ ਫਿਰ JVS time ਦੀ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਪ੍ਰਾਪਤ ਕੀਤਾ।
Thank you. ਸੋ ਦਰਸ਼ਕੋ, ਬਹੁਤ ਜਲਦ ਅਸੀਂ ਨਵੇਂ-ਨਵੇਂ ਕਲਾਕਾਰ ਤੁਹਾਡੇ ਰੂਬਰੂ ਕਰਦੇ ਰਵਾਂਗੇ ਔਰ ਅਸੀਂ ਆਸ ਕਰਦੇ ਹਾਂ ਕਿ ਅੱਜ ਦਾ ਇੰਟਰਵਿਊ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਤੇ ਅਗਲੇ ਇੰਟਰਵਿਊ ਦੇ ਵਿੱਚ ਤੁਸੀਂ ਕਿਸ ਸ਼ਖਸੀਅਤ ਨੂੰ ਜਾਂ ਕਲਾਕਾਰ ਨੂੰ ਦੇਖਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।